ਸੰਗਰੂਰ ਜ਼ਿਲ੍ਹੇ ਦੇ ਪਿੰਡ ਖੁਨਾਲ ਕਲਾਂ ਵਿਖੇ ਇੱਕ ਗਰੀਬ ਪਰਿਵਾਰ ਦਾ ਵਿਅਕਤੀ, ਨੌਜਵਾਨ ਮੁੰਡਾ ਸੀ 20-22 ਸਾਲ ਦਾ, ਉਹ ਫਰਿੱਜ, ਏਸੀ, ਕੂਲਰ ਠੀਕ ਕਰਨ ਦਾ ਕੰਮ ਕਰਦਾ ਸੀ, ਦੁਕਾਨ ਖੋਲ੍ਹੀ ਵੀ ਸੀ। ਵੈਸੇ ਉਹ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਭੱਟੀਵਾਲ ਕਲਾਂ ਦਾ ਰਹਿਣ ਵਾਲਾ ਹੈ। ਭੱਟੀਵਾਲ ਕਲਾਂ ਤੋਂ ਆਉਂਦਾ ਸੀ, ਡੇਲੀ ਅਪ ਡਾਊਨ ਕਰਦਾ ਸੀ ਖੁਨਾਲ ਕਲਾਂ, ਜ਼ਿਲ੍ਹਾ ਸੰਗਰੂਰ ਵਿੱਚ। ਇੱਕ ਨਿਹੰਗ ਸੀਗਾ, ਹੁਣ ਸਿੰਘ ਕਿਵੇਂ ਕਹੀਏ ਉਹਨੂੰ, ਨਿਹੰਗ ਸਿੰਘ ਸਾਡੀ ਸ਼ਾਨ ਹੈ। ਨਿਹੰਗ ਹੈ ਜਿਹੜਾ ਹੁਣ ਉਹ ਫਰਿੱਜ ਪਿੱਛੇ ਕੋਈ ਤਕਰਾਰ ਹੋਈ, ਉਹਦੇ ਇੱਕ ਕਿਰਪਾਨ ਸਿਰ 'ਚ ਮਾਰੀ, ਦੂਸਰੀ ਬੱਖੀ 'ਚ ਮਾਰੀ, ਦੂਜਾ ਵਾਰ ਕੀਤਾ ਤੇ ਉਹ 20-22 ਸਾਲ ਏਜ ਦੱਸਦੇ ਆ ਉਹਦੀ, ਉਹਦੀ ਮੌਤ ਹੋ ਗਈ। ਜਿਹੜਾ ਉਹ ਲੜਕਾ ਹੈ, ਉਹਦਾ ਨਾਮ ਹੈ ਜੀ ਗੁਰਦਰਸ਼ਨ ਸਿੰਘ, 20-22 ਸਾਲ ਦਾ ਹੈ। ਸੋ ਫਰਿੱਜ ਪਿੱਛੇ ਜਾਂ ਕੋਈ ਠੀਕ ਕਰਨ ਵਾਸਤੇ ਜਾਂ ਠੀਕ ਨਾ ਕੀਤੀ ਜਾਂ ਲੇਟ ਹੋ ਗਿਆ, ਇੰਨੀ ਗੱਲ ਪਿੱਛੇ ਤਕਰਾਰ ਹੋਈ ਹੈ। ਹੁਣ ਆਪਾਂ ਨਿਹੰਗ ਸਿੰਘ ਸਾਹਿਬ ਕਿਵੇਂ ਕਹਾਂਗੇ ਇਹਨਾਂ ਨੂੰ, ਜਿਹੜੇ ਬੰਦੇ ਕੋਲ ਕੋਈ ਪੇਸ਼ੈਂਸ ਹੀ ਨਹੀਂ। ਇੱਕ ਹੁਣ 20-22 ਸਾਲ ਦਾ ਜਿਹੜਾ ਬੱਚਾ ਹੈ, ਉਹ ਕੋਈ ਬਾਹਲੀ ਸੁੱਧ ਬੁੱਧ ਨਹੀਂ ਹੁੰਦੀ। ਤੇ ਮੋਨਾ ਵੈਸੇ ਉਹ ਕਲੀਨ ਸ਼ੇਵ ਹੈ। ਇੱਕ ਨਿਹੰਗ ਸਿੰਘ ਹੈ, ਮਤਲਬ ਉਹ ਨਿਮਰਤਾ ਨਾਲ ਉਹਨੂੰ ਕਹਿ ਸਕਦਾ ਹੈ। ਚਲੋ ਜੇ ਬੱਚਾ ਰੂਡ ਵੀ ਬੋਲਦਾ ਹੈ, ਕੋਈ ਐਟੀਟਿਊਡ ਹੈ, ਤੇ ਇੱਕ ਜਦੋਂ ਬੰਦਾ ਅੰਮ੍ਰਿਤਧਾਰੀ ਹੋ ਗਿਆ, ਉਹ ਬੜੀ ਨਿਮਰਤਾ ਨਾਲ ਗੱਲ ਕਰਦਾ ਹੈ। ਤੇ ਉਹਨੇ ਕੱਢ ਕੇ ਇੱਕ ਸਿਰ 'ਚ ਮਾਰੀ, ਦੂਜਾ ਵਾਰ ਬੱਖੀ 'ਚ ਕੀਤਾ, ਬੰਦੇ ਦੀ ਮੌਤ ਹੋ ਗਈ, ਜਵਾਕ ਦੀ ਮੌਤ ਹੋ ਗਈ। ਇਹ ਭਾਈ ਸੁੱਖਾ ਸਾਖਾ ਖਾਂਦੇ ਐ, ਗੋਲੀਆਂ ਦੇ ਡੱਕੇ ਰਹਿੰਦੇ ਨੇ। ਗਰਮੀ ਦਾ ਦੌਰ ਹੈ, ਤੁਸੀਂ ਆਪ ਨਾ ਬਚ ਕੇ ਰਿਹਾ ਕਰੋ, ਆਪ ਬਚ ਕੇ ਰਿਹਾ ਕਰੋ ਇਹਨਾਂ ਤੋਂ, ਫਾਲਤੂ ਗੱਲ ਨਾ ਕਰੋ। ਮੈਂ ਇਸ ਮਾਧਿਅਮ ਰਾਹੀਂ ਰਹਿਣਾ, ਇਹੋ ਜਿਹੇ ਬੰਦਿਆਂ ਦੀਆਂ ਫਰਿੱਜਾਂ ਤੋਂ ਲੈਣਾ ਕੀ ਆ, ਤੁਸੀਂ ਫੜੇ ਹੀ ਨਾ ਕਰੋ ਕੰਮ। ਆ ਮੇਰੇ ਕੋਲ ਆਇਆ ਸੀ ਇੱਕ, ਕਈ ਦਿਨ ਹੋ ਗਏ, ਵੱਡੀ ਕਿਰਪਾਨ 7-8 ਫੁੱਟ ਦੀ ਲਈ ਫਿਰੇ, ਸ਼ੀਸ਼ਾ ਹੀ ਭੰਨ ਦੇਣਾ ਸੀ ਉਹਨੇ। ਮੈਂ ਉਹਨੂੰ ਪੁੱਛਿਆ ਵੀ ਕੀ ਖਤਰਾ ਤੁਹਾਨੂੰ ਯਾਰ, ਕੋਈ ਰਾਜ ਭਾਗ ਹੈ, ਕਾਇਦੇ ਕਾਨੂੰਨ ਬਣਿਆ, ਪੁਲਿਸ 5 ਮਿੰਟਾਂ 'ਚ ਆ ਜਾਂਦੀ ਹੈ, ਪਰਚਾ ਦੇ ਦਿੰਦੀ ਹੈ, ਜੇ ਤੁਹਾਨੂੰ ਕੋਈ ਖਤਰਾ ਹੈ, ਬਿਨਾਂ ਮਤਲਬ ਤੋਂ 25-30 ਕਿਲੋ ਲੋਹਾ ਬੰਨ੍ਹੀ ਫਿਰਦੇ ਤੁਸੀਂ। ਸੋ ਹੁਣ ਇਹ ਜਿਹੜਾ ਵਿਚਾਰਾ ਗਰੀਬ ਬੱਚਾ ਹੈ, ਜਿਹੜਾ ਗੁਰਦਰਸ਼ਨ ਸਿੰਘ, ਪਹਿਲਾਂ ਮਾਂ ਪਿਓ ਨੇ ਪੜ੍ਹਾਇਆ, ਫਿਰ ਉਹਨੂੰ ਕੰਮ ਸਿੱਖਣ ਲਾਇਆ, 3-4 ਸਾਲ ਉਹਨੇ ਉੱਥੇ ਲਾਏ ਹੋਣਗੇ, ਉਸਤਾਦ ਤੋਂ ਕੁੱਟ ਖਾਧੀ, ਫਿਰ 2 ਰੁਪਏ ਕੋਲੋਂ ਲਾ ਕੇ ਇੱਧਰ ਉੱਧਰੋਂ ਕਰਕੇ ਦੁਕਾਨ ਕਰੀ। ਦੁਕਾਨ ਕਰੀ, ਆਪਦੇ ਮਾਂ ਪਿਓ ਨੂੰ ਆਸਾਂ ਹੁੰਦੀਆਂ ਵੀ ਸਾਡਾ ਪੁੱਤ ਕਮਾਊਗਾ, ਤਾਂ ਚੱਕ ਕੇ ਨਿਹੰਗ ਨੇ ਮਾਰਤਾ। ਸੋ ਇਹੋ ਜਿਹੇ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਫਾਂਸੀ ਦੀ ਸਜ਼ਾ ਇਸ ਕਰਕੇ ਹੋਣਾ ਚਾਹੀਦੀ ਹੈ ਵੀ ਉਹ ਛੋਟੀ ਉਮਰ ਦਾ ਬੱਚਾ ਸੀ, ਤੇ ਦੂਸਰੀ ਗੱਲ, ਫਾਂਸੀ ਦੀ ਸਜ਼ਾ ਮੈਂ ਇਸ ਕਰਕੇ ਕਹਿਣਾ ਹੈ ਵੀ ਧਰਮ ਦੀ ਆੜ ਦੇ ਵਿੱਚ ਇਹ ਲੋਕ ਗਲਤ ਕੰਮ ਕਰ ਰਹੇ ਆ। ਇਹੋ ਜਿਹੇ ਬੰਦਿਆਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਵੈਸੇ ਕਲੀ 10 ਸਾਲ ਦੀ ਜਾਂ ਉਮਰ ਕੈਦ ਸਜ਼ਾ ਹੁੰਦੀ ਹੈ, ਪਰ ਹੋ ਸਕਦਾ ਜੱਜ ਸਾਹਿਬ ਇਹਨੂੰ ਫਾਂਸੀ ਦੀ ਸਜ਼ਾ ਦੇ ਦੇਣ। ਇਹੋ ਜਿਹੇ ਵੇਖਾ ਵਾਖੀ ਦੇ ਸਿੰਘਾਂ ਨਿਹੰਗਾਂ ਕੋਲੋਂ ਬਚਿਆ ਕਰੋ ਭਾਈ। ਆਉਣ ਵਾਲਾ ਜਿਹੜਾ ਸਮਾਂ ਹੈ, ਇਸ ਤੋਂ ਵੀ ਮਾੜਾ ਆਉਣਾ ਹੈ, ਇਸ ਤੋਂ ਵੀ ਮਾੜਾ ਆਉਣਾ ਹੈ। ਕਿਉਂ ਜਿਹੜੀ ਸਾਡੀ ਪੜ੍ਹੀ ਲਿਖੀ ਪਨੀਰੀ ਹੈ, ਉਹ ਤਾਂ ਚਲੀ ਗਈ ਬਾਹਰਲੇ ਦੇਸ਼। ਕੁਝ ਜਿਹੜੇ ਸਾਡੇ ਪੜ੍ਹੇ ਲਿਖੇ ਸੀ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਮਾਨਸਿਕ ਰੋਗੀ ਹੋ ਗਏ, ਨਸ਼ੇ ਤੇ ਲੱਗ ਗਏ, ਉਹ ਮਰ ਗਏ। ਹੁਣ ਜਿਹੜੇ ਥੋੜ੍ਹੇ ਘਣੇ ਪੜ੍ਹੇ ਵਾਲੇ ਰਹਿ ਗਏ, ਉਹ ਕੋਈ ਨਿਹੰਗ ਬਣ ਗਿਆ, ਕਿਸੇ ਨੇ ਕੋਈ ਦਲ ਬਣਾ ਲਿਆ, ਕਿਸੇ ਨੇ ਗੈਂਗਸਟਰਾਂ 'ਚ ਰਲ ਗਿਆ, ਕੋਈ ਕਿਸੇ ਨੇ ਜ਼ਮੀਨਾਂ ਦੱਬਣੀਆਂ ਸ਼ੁਰੂ ਕਰਤੀਆਂ। ਇਹ ਜਿਹੜੇ ਹੈਗੇ ਆ, ਇਹ ਚੀਜ਼ਾਂ ਅੱਗੇ ਆਉਣੀਆਂ ਆਪਣੇ ਕੋਲ। ਤਿੰਨ ਭਾਗਾਂ ਦੇ ਵਿੱਚ ਜਿਹੜੀ ਨੌਜਵਾਨੀ ਵੰਡੀ ਗਈ। ਸੋ ਵੀਰੋ, ਇਹ ਨਸ਼ਾ ਪੱਤਾ ਗੋਲੀ ਗੱਟਾ ਖਾਂਦੇ ਆ, ਇਹ ਜਿੰਨੇ ਇਹਨਾਂ ਦੇ ਟੈਸਟ ਕਰਾਉਣਾ, ਡੋਪ ਟੈਸਟ ਪੋਜ਼ਿਟਿਵ ਆਉਣਗੇ। ਸੋ ਇਹਨਾਂ ਚੀਜ਼ਾਂ ਤੋਂ ਬਚ ਕੇ ਰਿਹਾ ਕਰੋ। ਮੈਂ ਨੌਜਵਾਨੀ ਨੂੰ ਖਾਸ ਕਰਕੇ ਹਰ ਹਰ ਵੀਡੀਓ ਤੇ ਅਸੀਂ ਨੌਜਵਾਨੀ ਦੀ ਗੱਲ ਕਰਦੇ ਹਾਂ, ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਬੰਦਿਆਂ ਦਾ ਕੰਮ ਹੀ ਨਾ ਫੜਿਆ ਕਰੋ ਤੁਸੀਂ, ਚਾਹੇ ਉਹ ਏਸੀਆਂ ਵਾਲਾ, ਚਾਹੇ ਫਰਿੱਜਾਂ ਵਾਲਾ, ਚਾਹੇ ਕੱਪੜੇ ਵਾਲਾ, ਚਾਹੇ ਕਾਸੇ ਵਾਲਾ ਬੰਦਾ। ਕੰਮ ਧਰਮ ਦੀ ਆੜ ਵਿੱਚ ਪਾ ਕੇ ਇਹ ਬਾਣੇ, ਗੁਰੂ ਕੇ ਬਾਣੇ ਪਾ ਕੇ ਆਹ ਕਤਲ ਕਰਦੇ ਤੁਰੇ ਫਿਰਦੇ ਆ। ਸੋ ਇਸ ਬੰਦੇ ਨੂੰ ਮੈਂ ਇਸ ਮਾਧਿਅਮ ਰਾਹੀਂ ਕਹਿਣਾ, ਮੈਂ ਮਾਨਯੋਗ ਅਦਾਲਤ ਨੂੰ ਬੇਨਤੀ ਕਰਦਾ ਹਾਂ, ਚਲੋ ਹਜੇ ਤਾਂ ਅਰੈਸਟ ਕਰਨਾ ਹੈ, ਚਲਾਨ ਪੇਸ਼ ਹੋਊਗਾ, ਚਾਰਜ ਤੇ ਲੱਗੂਗਾ, ਗਵਾਹੀਆਂ ਹੋਣਗੀਆਂ, ਪਰ ਅਸੀਂ ਇਸ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਹਾਡੇ ਯਾਰ ਬਗਾਨੇ ਪਿੰਡ ਦਾ ਵਿਚਾਰਾ ਵਿਅਕਤੀ ਜਿਹੜਾ ਹੈਗਾ ਖੁਨਾਲ ਕਲਾਂ ਵਿਖੇ ਦੁਕਾਨ ਕਰਦਾ ਸੀ, ਤੁਸੀਂ ਗਵਾਹੀਆਂ ਤੋਂ ਮੁੱਕਰੇ, ਉਹਨਾਂ ਨੂੰ ਕਹੀ ਤਾਂ ਜਾਂਦੇ ਹੋ ਵੀ ਸਾਡੇ ਦੁਕਾਨ ਕਰਦਾ ਸੀ ਤੇ ਇਹਨੂੰ ਫਾਂਸੀ ਦੀ ਸਜ਼ਾ ਦਵਾਈਓ, ਫਾਂਸੀ ਦੀ ਸਜ਼ਾ ਦਵਾਈਓ। ਦੇਖੋ, ਰੱਬ ਕੋਲੇ ਜਾਨ ਦੇਣੀ ਹੈ, ਸੱਚੀ ਗੱਲ ਕਿਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।